ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਬਾਬਾ ਜੀ?
ਹੋਰ ਜੀ, ਵਾਹਿਗੁਰੂ ਜੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ, ਇਹ ਪਾਣੀ ਲੈਣ ਜਿਹੜਾ ਆਉਂਦੇ ਨੇ, ਪਾਣੀ ਸ਼ਹਿਰ ਦੇ ਵਿੱਚ ਨਹੀਂ ਹੈਗਾ ਕਿਤੇ ਹੋਰ?
ਪਾਣੀ ਬਾਬਾ ਜੀ ਗੱਲ ਐ ਹੈ ਵੀ ਇਹ ਮਤਲਬ ਕਿ ਵੀ ਆਪਣੇ ਬੋਰ ਬਹੁਤ ਡੂੰਘਾ ਇਹ ਪਾਣੀ ਬਹੁਤ ਸਾਫ਼ ਹੈ। ਇਹਨੂੰ ਜਦੋਂ ਦਾ ਮਤਲਬ ਕਿ ਵੀ ਇਹ ਤਕਰੀਬਨ ਮੇਰਾ ਖਿਆਲ ਵੀ ਕਿੰਨੇ ਸਾਲ ਹੋ ਗਏ ਜਿਹੜੇ ਪਾਣੀ ਇੱਥੋਂ ਜੋ ਚੱਲਦਾ, ਸਾਰੇ ਬੇਲਤਲੇ ਦਾ ਪਾਣੀ ਸਾਰਾ ਇੱਥੋਂ ਹੀ ਜਾਂਦਾ। ਜਿਵੇਂ ਦੁਕਾਨਾਂ ਵਾਲੇ ਹੈ, ਗੈਰੇਜਾਂ ਵਾਲੇ ਹੈ, ਘਰਾਂ ਦੇ ਵਿੱਚ, ਬਸਤੀਆਂ ਦੇ ਵਿੱਚ ਸਾਰਾ ਪਾਣੀ ਮਤਲਬ ਕਿ ਵੀ ਇੱਥੋਂ ਸਪਲਾਈ ਹੁੰਦਾ ਸਮਝੀਏ।
ਠੀਕ ਹੈ ਜੀ। ਵਾਹਿਗੁਰੂ ਜੀ, ਮੈਂ ਦੇਖਦਾ ਗਾ ਕਿ ਸਵੇਰੇ ਛੇ ਵਜੇ ਆਉਣ ਲੱਗ ਜਾਂਦੇ ਨੇ ਲੋਕ, ਹੈ ਜੀ?
ਨਹੀਂ, ਛੇ ਵਜੇ ਜਦੋਂ ਗੇਟ ਖੁੱਲ੍ਹ ਜਾਂਦਾ ਜੀ, ਪੰਜ ਵਜੇ ਵੀ ਆ ਜਾਂਦੇ ਜਿਨ੍ਹਾਂ ਨੇ ਬਾਹਰ ਡਿਊਟੀ 'ਤੇ ਜਾਣਾ ਹੁੰਦਾ, ਨੌਕਰੀ ਪੇਸ਼ੇ ਵਾਲੇ ਹੈ, ਉਹ ਅਗਲੇ ਸਵੇਰੇ ਸੰਦੇਹਾ ਸੰਦੇਹਾ ਲੈ ਜਾਂਦੇ ਆ, ਮੁੜ ਕੇ ਫਿਰ ਅਗਲੇ ਨੇ ਆਪਣੀ ਡਿਊਟੀ 'ਤੇ ਵੀ ਜਾਣਾ ਹੁੰਦਾ।
ਹਾਂਜੀ ਹਾਂਜੀ।
ਅਤੇ ਇਸ ਕਰਕੇ ਪਾਣੀ ਤਾਂ ਸਾਰੀ ਦਿਹਾੜੀ ਜਿਹੜੇ ਦੂਜੇ ਸਾਰੀ ਦਿਹਾੜੀ ਚੱਲਦਾ ਹੀ ਰਹਿੰਦਾ।
ਹਾਂਜੀ, ਸਾਰੀ ਦਿਹਾੜੀ ਦੁਕਾਨਾਂ ਦੁਕਾਨਾਂ ਵਾਲੇ ਹੋਰ ਕਹਿੰਦਾ।
ਹਾਂ, ਸ਼ਾਮ ਨੂੰ ਚਾਰ ਪੰਜ ਚਾਰ ਕੁ ਵਜੇ, ਤਿੰਨ ਚਾਰ ਵਜੇ ਫਿਰ ਲਾਈਨ ਲੱਗ ਜਾਂਦੀ ਹੈ।
ਹਾਂਜੀ ਹਾਂਜੀ।
ਸਾਰਾ ਪਾਣੀ ਹੈ ਹੀ ਨਹੀਂ ਬਿਲਤਰੇ 'ਚ, ਉਹਦਾ ਆਇਰਨ ਵਾਲਾ ਪਾਣੀ ਹੈ। ਅੱਜ ਤੋਂ ਕਿੰਨੇ ਸਾਲ ਪਹਿਲਾਂ ਮਤਲਬ ਕਿ ਵੀ ਅਸੀਂ ਮਤਲਬ ਕਿ ਮੈਂ ਇੱਥੇ ਪਚਾਸੀ ਦੇ ਛਿਆਸੀ ਦੇ ਵਿੱਚ ਆਇਆ ਮੈਂ ਬਿਲਤਲਾ ਸਾਹਿਬ, ਉਦੋਂ ਅਸੀਂ ਪਾਣੀ ਦੇ ਇੱਥੇ ਮਤਲਬ ਕਿ ਵੀ ਜਿਵੇਂ ਬਾਲਟੀ ਭਰ ਕੇ ਰੱਖਤੀ ਤਾਂ ਸਵੇਰ ਨੂੰ ਆਇਰਨ ਨਾਲ ਪੂਰੀ ਮਤਲਬ ਕਿ ਵੀ ਲਾਲ ਹੋ ਜਾਂਦਾ ਸੀ ਪਾਣੀ।
ਬਾਲਟੀ ਪ- ਲਾਲ ਹੋ ਜਾਂਦੀ ਹੈ, ਹੈ ਜੀ?
ਹਾਂਜੀ, ਪਾਣੀ ਪਾਣੀ ਦੇ ਨਾਲ ਪੂਰਾ ਇੱਕਦਮ।
ਬੱਲੇ ਬੱਲੇ।
ਪਰ ਉਹ ਮਹਾਰਾਜ ਦੀ ਦੇਣ ਜਿਵੇਂ ਕਹਿੰਦੇ ਵੀ ਜਦੋਂ ਦਾ ਗੁਰੂ ਘਰ 'ਚ ਮਤਲਬ ਕਿ ਬੋਰ ਦੀ ਹੋਏ, ਉਦੋਂ ਦਾ ਪਾਣੀ ਦਾ ਬਹੁਤ ਸੁਧਾਰ ਹੋਇਆ। ਸਾਰਾ ਬਿਲਤਲਾ ਤਕਰੀਬਨ ਪਾਣੀ ਇੱਥੋਂ ਹੀ ਲੈ ਕੇ ਜਾਂਦਾ।
ਵਾਹਿਗੁਰੂ।
ਹਾਂਜੀ, ਘਰਾਂ ਦੇ ਵਿੱਚ ਕੀ, ਗੈਰਜਾਂ ਦੇ ਵਿੱਚ ਕੀ, ਸਾਰੇ ਜਿਵੇਂ ਕਹਿੰਦੇ ਵੀ ਟਰਾਂਸਪੋਰਟਾਂ ਦੇ ਵਿੱਚ ਜਿਹੜੇ ਜਿਹੜੇ ਹੈ। ਹੁਣ ਤਾਂ ਲਾਲ ਮਿੱਟੀ ਸਾਹਿਬ ਉੱਥੇ ਵੀ ਮਤਲਬ ਕਿ ਵੀ ਉਹਦੀ ਬੋਰ ਦੀ ਸੁਵਿਧਾ ਹੈਗੀ, ਉੱਥੋਂ ਵੀ ਪਾਣੀ ਜਾਣ ਲੱਗਾ। ਪਹਿਲਾਂ ਤਕਰੀਬਨ ਇੱਥੋਂ ਹੀ ਜਾਂਦੇ ਸਾਰੇ ਪਾਸੇ।
ਠੀਕ ਹੈ। ਸ਼ਹਿਰ 'ਚ ਨਹੀਂ ਹੈਗਾ, ਹੈ ਨਾ ਜੀ?
ਹਾਂ, ਇੱਥੇ ਪਾਣੀ ਮਤਲਬ ਲਾਗੇ ਛਾਗੇ ਚੰਗਾ ਪਾਣੀ ਨਹੀਂ ਹੈਗਾ। ਇੱਥੇ ਪਹਿਲਾਂ ਬੋਰ ਕਰਾਇਆ ਗੌਰਮੈਂਟ ਨੇ, ਉਹਦਾ ਪਾਣੀ ਵੀ ਬਹੁਤ ਵਧੀਆ ਨਿਕਲਿਆ ਸੀ। ਫਿਰ ਉਹ ਚੱਲਣ ਤੋਂ ਪਾਣੀ ਦੁੱਖ ਬਹੁਤ ਸਾਰਾ ਬੇਲਤਲਾ ਇੱਥੋਂ ਖੜਦਾ।
ਅੱਛਾ ਜੀ।
ਹਾਂ, ਮਹਾਰਾਜ ਦੀ ਕੋਈ ਕਿਰਪਾ ਵਾ, ਅੱਜ ਫਿਰ ਆ ਦੂਸਰੀ ਵਾਰੀ ਕਰਾਇਆ।
ਸਵੇਰ ਤੋਂ ਛੇ ਵਜੇ ਤੋਂ ਭੀੜ ਲੱਗ ਜਾਂਦੀ ਹੈ ਜੀ ਇੱਥੇ।
ਹਾਂ, ਦੂਸਰੀ ਵਾਰੀ ਬੋਰ ਕਰਾਇਆ, ਫਿਰ ਇੱਥੇ ਵੀ ਪਾਣੀ ਬਹੁਤ ਵਧੀਆ ਨਿਕਲਿਆ। ਸਾਰੀ ਦੁਨੀਆ ਖੜਦੀ ਆ, ਕਿਸੇ ਨੂੰ ਮਨਾ ਨਹੀਂ, ਜਿਹੜਾ ਮਰਜ਼ੀ ਲਈ ਜਾਂਦਾ ਆ ਕੇ। ਪਾਣੀ ਦੀ ਸੇਵਾ ਫਰੀ ਆ ਇੱਥੇ।
ਤੇ ਸਰਦਾਰ ਜੀ, ਉਹ ਜਿਹੜਾ ਕਹਿੰਦੇ ਟੈਂਕਰ ਵਾਲੇ ਪਾਣੀ ਲੈ ਕੇ ਆਉਂਦੇ ਨੇ, ਉਹ ਪੱਚੀ ਲੀਟਰ ਪੱਚੀ ਢਾਈ ਸੌ ਦਾ ਦਿੰਦੇ ਨੇ ਜੀ ਉਹ?
ਹਾਂ, ਸੁਣਿਆ ਇੱਦਾਂ ਵੀ ਢਾਈ ਸੌ ਦਾ ਦਿੰਦੇ ਆ।
ਢਾਈ ਸੌ ਦੀ ਇੱਕ ਟੈਂਕੀ।
ਹਾਂ, ਉਹਦੇ ਨਾਲੋਂ ਵਧੀਆ ਪਾਣੀ ਆ ਆਪਣਾ, ਇਹ ਪੀਣ ਵਾਲਾ ਪਾਣੀ ਬਹੁਤ ਵਧੀਆ।
ਆਹ ਦੇਖ ਲਓ ਜੀ, ਆਹ ਬੰ ਸਾਰੇ ਬੰਦੇ ਇਹ ਪਾਣੀ ਲੈਣ ਆਉਂਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਬਹੁਤ ਵਧੀਆ ਗਾ, ਹੋਰ ਕਿਤੇ ਪਾਣੀ ਹੈ ਨਹੀਂ ਗਾ ਇੰਨਾ ਵਧੀਆ, ਅਤੇ ਇੱਥੇ ਪਾਣੀ ਬਹੁਤ ਵਧੀਆ ਗੁਰਦੁਆਰਾ ਸਾਹਿਬ ਦੇ ਵਿੱਚ। ਅਤੇ ਇਹ ਸਾਰੇ ਬੰਦੇ ਦੇਖੋ ਬੋਤਲਾਂ ਭਰ ਭਰ ਕੇ ਪਾਣੀ ਲੈ ਕੇ ਜਾਂਦੇ ਨੇ। ਸਵੇਰੇ ਛੇ ਵਜੇ ਤੋਂ ਲੱਗ ਜਾਂਦੇ ਨੇ, ਆਉਣ ਲੱਗ ਜਾਂਦੇ ਨੇ ਸਵੇਰੇ ਛੇ ਵਜੇ।
ਆਹ ਦੇਖੋ, ਇਹ ਸਾ- ਸਾਰੇ ਪਾਣੀ ਲੈ ਲੈ ਕੇ ਜਾਂਦੇ ਨੇ। ਇਹ ਦੇਖੋ। भैया, आप कहाँ से आए हो?
बेलतला चार्ली से।
बेलतला चार अली से। पानी अच्छा ही है?
बहुत बढ़िया।
ਸਰਦਾਰ ਜੀ, ਆ ਪਾਣੀ ਬਾਰੇ ਦੱਸੋ ਜੀ, ਆ ਪਾਣੀ ਬਾਰੇ ਦੱਸੋ। ਪਾਣੀ ਬਹੁਤ ਵਧੀਆ ਜੀ ਇਹ।
ਪਾਣੀ ਤਾਂ ਬਹੁਤ ਵਧੀਆ ਜੀ।
ਇਹ ਸਵੇਰੇ ਛੇ ਵਜੇ ਆਉਣ ਲੱਗ ਜਾਂਦੇ ਹਨ ਜੀ?
ਸਵੇਰੇ ਛੇ ਵਜੇ ਕਿ ਉਦੋਂ ਪਹਿਲਾਂ ਹੀ ਆ ਜਾਂਦੇ ਆ, ਜਦੋਂ ਗੇਟ ਖੁੱਲ੍ਹ ਜਾਂਦਾ।
ਹਾਂਜੀ।
ਡਿਊਟੀ, ਮਤਲਬ ਕਿ ਡਿਊਟੀ ਤੇ ਜਾਣ ਵਾਲੇ ਬੰਦੇ ਆ, ਉਹ ਪਹਿਲਾਂ ਬ- ਜਲਦੀ ਆ ਕੇ ਫਿਰ ਪਾਣੀ ਲੈ ਕੇ ਜਾਂਦੇ ਆ।
ਠੀਕ ਹੈ, ਵਾਹਿਗੁਰੂ ਜੀ।
ਪੂਰੇ ਬੇਲਤਲੇ ਦੇ ਵਿੱਚ ਖਾਲੀ ਇਹ ਤੋਂ ਪਹਿਲਾਂ ਜਦੋਂ ਬੋਰ ਨਹੀਂ ਸੀ, ਉਦੋਂ ਲੋਕਾਂ ਦੇ ਫਿਲਟਰ ਰੱਖੇ ਹੁੰਦੇ ਸੀ ਦੂਜੇ ਹੋਏ ਅਗਰ ਤਰੇ ਵਾਲੇ ਜਾਂ ਹੋਰ ਗੈਰਜਾਂ ਗੁਰਜਾਂ 'ਚ ਜਿਵੇਂ ਆਮ ਸਾਡੇ ਵੀ ਰੱਖੇ ਸੀਗੇ।
ਹਾਂਜੀ। ਹਾਂਜੀ। ਅੱਛਾ ਜੀ।
ਪਰ ਜਦੋਂ ਦੀ ਮਹਾਰਾਜ ਦੇ ਆਣਾ ਇਹ ਬੋਰ ਲੱਗਿਆ, ਉਹਦਾ ਮਤਲਬ ਕਿ ਪਾਣੀ ਦੀ ਕੋਈ
ਹਾਂਜੀ। ਦਿੱਕਤ ਨਹੀਂ ਜਾਣੀ
ਕੋਈ ਹਾਂ, ਉਹ ਹੁਣ ਫਿਲਟਰ ਹੀ ਹੈ ਨਹੀਂ ਲੋਕਾਂ ਕੋਲੇ ਹੁਣ ਤੋਂ ਲੈ ਕੇ।
ਹਾਂਜੀ, ਇੱਕ ਗੁਰਦੁਆਰਾ ਸਾਹਿਬ ਹੀ ਹੈ ਜਿਹੜਾ ਸਭ ਨੂੰ ਕਹਿੰਦਾ ਪਾਣੀ ਦਿੰਦਾ ਹੈ ਜੀ।
ਹਾਂ, ਨਹੀਂ, ਇਹ ਤਾਂ ਮਹਾਰਾਜਾ ਸਭ ਨੂੰ ਸਭ ਕੁਝ ਹੀ ਦਿੰਦਾ, ਪਾਣੀ ਕੀ ਦਿੰਦਾ?
ਤੇ ਹੋਰ ਕੋਈ ਕਹਿੰਦਾ ਮਤਲਬ ਕਿ ਕੋਈ ਸਥਾਨ ਇਹੋ ਜਿਹਾ ਹੈ ਨਹੀਂ ਜਿੱਥੇ ਕਹਿੰਦਾ ਮਤਲਬ ਕਿ ਕਹਿੰਦਾ ਲੰਗਰ ਚੱਲਦਾ ਹੋਵੇ।
ਮਤਲਬ ਜਿਵੇਂ ਗੁਰੂ ਘਰਾਂ ਦੇ ਤਾਂ ਵਿੱਚ ਆਪਣੇ ਸਾਰੇ ਥਾਈਂ, ਜਿਵੇਂ ਜਿਵੇਂ ਧੂਪੜੀ ਸਾਹਿਬ ਲਾ ਲਓ, ਹੋਰ ਜਿਹੜੇ ਇਤਿਹਾਸਕ ਗੁਰਦੁਆਰੇ ਹੈ ਜਾਂ ਹੋਰ ਮਤਲਬ ਕਿ ਜਿੱਥੇ ਸੰਗਤ ਹੈ, ਉੱਥੇ ਸਾਰਾ ਕੁਝ ਮਤਲਬ ਕਿ ਵੀ ਲੰਗਰ ਦਾ, ਪਾਣੀ ਦਾ ਮਹਾਰਾਜ ਦੇ ਨਾਲ ਸਾਰੇ ਉਹਦੀ ਕਿਰਪਾ ਗੁਰੂ ਨਾਨਕ ਦੇਵ ਜੀ।
ਹਾਂਜੀ। ਹਾਂਜੀ।
ਤੇ ਆਮ ਉਹ ਨਹੀਂ ਜਿਵੇਂ ਕਰਕੇ ਵੀ ਜਿਵੇਂ ਹੋਰ ਧਰਮਾਂ ਦੇ ਵਿੱਚ ਇੰਨਾ ਪਾਣੀ ਦਾ ਜਾਂ ਹੋਰ ਚੀਜ਼ ਦਾ ਸਾਧਨ ਮੇਰੇ ਹਿਸਾਬ ਨਾਲ ਦੇਖਿਆ।
ਹਾਂਜੀ। ਹਾਂਜੀ, ਕਿਤੇ ਦੇਖਿਆ ਨਹੀਂ ਹੈਗਾ, ਜਿਵੇਂ ਹਿੰਦੂ ਧਰਮ 'ਚ ਹੋ ਗਿਆ ਜਾਂ ਇਸਲਾਮ ਧਰਮ 'ਚ ਹੋ ਗਿਆ।
ਕਰਕੇ ਵੀ ਹੈ। ਤਿਉਹਾਰ ਤੇ ਕੋਈ ਲਾਉਂਦੇ ਆ, ਪਰ ਉਹ ਨਹੀਂ ਜਿਵੇਂ ਚੌਵੀ ਘੰਟੇ ਜਿਵੇਂ ਹੋਣੇ ਤਾਂ ਬਾਰਾਂ ਮਹੀਨੇ ਤੀਹ ਦਿਨ ਹੀ ਚੱਲੀ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਪਰਮੇਸ਼ਰ ਦੀ ਕਿਰਪਾ ਹੋ ਗਈ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ। ਮਾ- पानी लेने आए हो? पानी अच्छा लगता है यहाँ का?
अच्छा लगता।